ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਵੱਡੀ ਖਬਰ ਸਾਹਮਣੇ ਆ ਰਹੀ ਆ, ਜਿੱਥੇ ਕਿ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਆ ਜਿਹੜੀ ਕਿ ਦਾਇਰ ਕੀਤੀ ਗਈ ਆ। ਤਾਂ ਦੱਸਦੀ ਕਿ ਦੋਸ਼ੀਆਂ ਨੂੰ ਜਿਹੜੀ ਸਜ਼ਾ ਦਿੱਤੀ ਜਾਂਦੀ ਸੀ, ਮੌਤ ਦੀ ਸਜ਼ਾ ਜਿਹੜੀ ਕਿ ਦਿੱਤੀ ਜਾਂਦੀ ਸੀ, ਉਸ ਸਜ਼ਾ ਨੂੰ ਬਦਲਣ ਦੀ ਅਪੀਲ ਹੈ ਜਿਹੜੀ ਕੀਤੀ ਗਈ ਹੈ, ਪਰ ਕੇਂਦਰ ਸਰਕਾਰ ਹੈ ਜੋ ਕਿ ਇਸ ਸਜ਼ਾ ਨੂੰ ਬਦਲਣ ਦੇ ਵਿੱਚ ਮਨਜ਼ੂਰ ਹੈ ਜਿਹੜੀ ਨਹੀਂ ਹੋ ਰਹੀ। ਤਾਂ ਦੱਸ ਦਈਏ ਕਿ ਸੁਣਵਾਈ ਦੌਰਾਨ ਇਹ ਸੁਝਾਅ ਹੈ ਜਿਹੜਾ ਕਿ ਦਿੱਤਾ ਗਿਆ ਸੀ ਕਿ ਦੋਸ਼ੀ ਫਾਂਸੀ ਜਾਂ ਫਿਰ ਜ਼ਹਿਰ ਦੀ ਸਜ਼ਾ, ਜਿਨ੍ਹਾਂ ਦੋਵਾਂ ਵਿੱਚੋਂ ਕੋਈ ਇੱਕ ਚੁਣ ਸਕਦਾ ਤੇ ਜੋ ਵੀ ਸਜ਼ਾ ਦੋਸ਼ੀ ਚੁਣੇਗਾ ਉਸ ਨੂੰ ਉਹੀ ਸਜ਼ਾ ਜਿਹੜੀ ਕਿ ਦਿੱਤੀ ਜਾਵੇਗੀ। ਹਾਲਾਂਕਿ ਕੇਂਦਰ ਨੇ ਹਲਫਨਾਮਾ ਦਾਇਰ ਕਰਕੇ ਇਹ ਕਿਹਾ ਕਿ ਇਸ ਤਰ੍ਹਾਂ ਕਰਨਾ ਜਿਹੜਾ ਕਿ ਉਹ ਸੰਭਵ ਨਹੀਂ ਹੋਵੇਗਾ ਤੇ ਉਸ ਦੇ ਉੱਪਰ ਅਦਾਲਤ ਦੇ ਵੱਲੋਂ ਨਾਰਾਜ਼ਗੀ ਵੀ ਹੈ ਜਿਹੜੀ ਕਿ ਜਤਾਈ ਗਈ ਹੈ। ਤਾਂ ਇਸ ਮਾਮਲੇ ਦੀ ਜਿਹੜੀ ਸੁਣਵਾਈ ਹੈ ਉਹ ਗਿਆਰਾਂ ਨਵੰਬਰ ਨੂੰ ਹੋਵੇਗੀ। ਪਰ ਦੱਸ ਦਈਏ ਕਿ ਪਟੀਸ਼ਨ ਦੇ ਵਿੱਚ ਮੰਗ ਕੀਤੀ ਗਈ ਕਿ ਫਾਂਸੀ ਦੀ ਜਗ੍ਹਾ ਮੌਤ ਦੀ ਸਜ਼ਾ ਜਿਹੜੀ ਕਿ ਜ਼ਹਿਰ ਦਾ ਇੰਜੈਕਸ਼ਨ ਲਗਾ ਕੇ ਦਿੱਤੀ ਜਾਵੇ, ਕਿਉਂਕਿ ਇਸ ਤਰੀਕੇ ਦੇ ਨਾਲ ਜਿਹੜੀ ਮੌਤ ਹੈ ਉਹ ਕੁਝ ਮਿੰਟਾਂ ਦੇ ਵਿੱਚ ਹੀ ਹੋ ਜਾਂਦੀ ਹੈ। ਤਾਂ ਪਟੀਸ਼ਨ ਦੇ ਵਿੱਚ ਮੰਗ ਕੀਤੀ ਗਈ ਸੀ ਕਿ ਫਾਂਸੀ ਦੀ ਜਗ੍ਹਾ ਮੌਤ ਦੀ ਸਜ਼ਾ ਜਿਹੜੀ ਕਿ ਜ਼ਹਿਰ ਦਾ ਇੰਜੈਕਸ਼ਨ ਲਗਾ ਕੇ ਦਿੱਤੀ ਜਾਵੇ, ਕਿਉਂਕਿ ਇਸ ਤਰੀਕੇ ਦੇ ਨਾਲ ਜਿਹੜੀ ਮੌਤ ਹੈ ਉਹ ਕੁਝ ਮਿੰਟਾਂ ਦੇ ਵਿੱਚ ਹੀ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਇਹ ਜਿਹੜੀ ਜਨਹਿਤ ਪਟੀਸ਼ਨ ਹੈ ਵਕੀਲ ਮਿਸ਼ਰਾ ਮਲਹੋਤਰਾ ਦੇ ਵੱਲੋਂ ਦਾਇਰ ਕੀਤੀ ਗਿਆ। ਜੀ ਹਾਂ, ਤੇ ਪਟੀਸ਼ਨ ਦੇ ਵਿੱਚ ਇਹ ਕੁਝ ਆ ਜਿਹੜਾ ਕਿ ਲਿਖਿਆ ਗਿਆ। ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਵੱਡੀ ਖਬਰ ਸਾਹਮਣੇ ਆ ਰਹੀ ਆ, ਜਿੱਥੇ ਕਿ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਆ ਜਿਹੜੀ ਕਿ ਦਾਇਰ ਕੀਤੀ ਗਈ ਆ। ਤਾਂ ਦੱਸਦੀ ਕਿ ਦੋਸ਼ੀਆਂ ਨੂੰ ਜਿਹੜੀ ਸਜ਼ਾ ਦਿੱਤੀ ਜਾਂਦੀ ਸੀ, ਮੌਤ ਦੀ ਸਜ਼ਾ ਜਿਹੜੀ ਕਿ ਦਿੱਤੀ ਜਾਂਦੀ ਸੀ, ਉਸ ਸਜ਼ਾ ਨੂੰ ਬਦਲਣ ਦੀ ਅਪੀਲ ਹੈ ਜਿਹੜੀ ਕੀਤੀ ਗਈ ਹੈ, ਪਰ ਕੇਂਦਰ ਸਰਕਾਰ ਹੈ ਜੋ ਕਿ ਇਸ ਸਜ਼ਾ ਨੂੰ ਬਦਲਣ ਦੇ ਵਿੱਚ ਮਨਜ਼ੂਰ ਹੈ ਜਿਹੜੀ ਨਹੀਂ ਹੋ ਰਹੀ। ਤਾਂ ਦੱਸ ਦਈਏ ਕਿ ਸੁਣਵਾਈ ਦੌਰਾਨ ਇਹ ਸੁਝਾਅ ਹੈ ਜਿਹੜਾ ਕਿ ਦਿੱਤਾ ਗਿਆ ਸੀ ਕਿ ਦੋਸ਼ੀ ਫਾਂਸੀ ਜਾਂ ਫਿਰ ਜ਼ਹਿਰ ਦੀ ਸਜ਼ਾ, ਜਿਨ੍ਹਾਂ ਦੋਵਾਂ ਵਿੱਚੋਂ ਕੋਈ ਇੱਕ ਚੁਣ ਸਕਦਾ ਤੇ ਜੋ ਵੀ ਸਜ਼ਾ ਦੋਸ਼ੀ ਚੁਣੇਗਾ ਉਸ ਨੂੰ ਉਹੀ ਸਜ਼ਾ ਜਿਹੜੀ ਕਿ ਦਿੱਤੀ ਜਾਵੇਗੀ। ਹਾਲਾਂਕਿ ਕੇਂਦਰ ਨੇ ਹਲਫਨਾਮਾ ਦਾਇਰ ਕਰਕੇ ਇਹ ਕਿਹਾ ਕਿ ਇਸ ਤਰ੍ਹਾਂ ਕਰਨਾ ਜਿਹੜਾ ਕਿ ਉਹ ਸੰਭਵ ਨਹੀਂ ਹੋਵੇਗਾ ਤੇ ਉਸ ਦੇ ਉੱਪਰ ਅਦਾਲਤ ਦੇ ਵੱਲੋਂ ਨਾਰਾਜ਼ਗੀ ਵੀ ਹੈ ਜਿਹੜੀ ਕਿ ਜਤਾਈ ਗਈ ਹੈ। ਤਾਂ ਇਸ ਮਾਮਲੇ ਦੀ ਜਿਹੜੀ ਸੁਣਵਾਈ ਹੈ ਉਹ ਗਿਆਰਾਂ ਨਵੰਬਰ ਨੂੰ ਹੋਵੇਗੀ। ਪਰ ਦੱਸ ਦਈਏ ਕਿ ਪਟੀਸ਼ਨ ਦੇ ਵਿੱਚ ਮੰਗ ਕੀਤੀ ਗਈ ਕਿ ਫਾਂਸੀ ਦੀ ਜਗ੍ਹਾ ਮੌਤ ਦੀ ਸਜ਼ਾ ਜਿਹੜੀ ਕਿ ਜ਼ਹਿਰ ਦਾ ਇੰਜੈਕਸ਼ਨ ਲਗਾ ਕੇ ਦਿੱਤੀ ਜਾਵੇ, ਕਿਉਂਕਿ ਇਸ ਤਰੀਕੇ ਦੇ ਨਾਲ ਜਿਹੜੀ ਮੌਤ ਹੈ ਉਹ ਕੁਝ ਮਿੰਟਾਂ ਦੇ ਵਿੱਚ ਹੀ ਹੋ ਜਾਂਦੀ ਹੈ। ਤਾਂ ਪਟੀਸ਼ਨ ਦੇ ਵਿੱਚ ਮੰਗ ਕੀਤੀ ਗਈ ਸੀ ਕਿ ਫਾਂਸੀ ਦੀ ਜਗ੍ਹਾ ਮੌਤ ਦੀ ਸਜ਼ਾ ਜਿਹੜੀ ਕਿ ਜ਼ਹਿਰ ਦਾ ਇੰਜੈਕਸ਼ਨ ਲਗਾ ਕੇ ਦਿੱਤੀ ਜਾਵੇ, ਕਿਉਂਕਿ ਇਸ ਤਰੀਕੇ ਦੇ ਨਾਲ ਜਿਹੜੀ ਮੌਤ ਹੈ ਉਹ ਕੁਝ ਮਿੰਟਾਂ ਦੇ ਵਿੱਚ ਹੀ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਇਹ ਜਿਹੜੀ ਜਨਹਿਤ ਪਟੀਸ਼ਨ ਹੈ ਵਕੀਲ ਮਿਸ਼ਰਾ ਮਲਹੋਤਰਾ ਦੇ ਵੱਲੋਂ ਦਾਇਰ ਕੀਤੀ ਗਿਆ। ਜੀ ਹਾਂ, ਤੇ ਪਟੀਸ਼ਨ ਦੇ ਵਿੱਚ ਇਹ ਕੁਝ ਆ ਜਿਹੜਾ ਕਿ ਲਿਖਿਆ ਗਿਆ। ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਵੱਡੀ ਖਬਰ ਸਾਹਮਣੇ ਆ ਰਹੀ ਆ, ਜਿੱਥੇ ਕਿ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਆ ਜਿਹੜੀ ਕਿ ਦਾਇਰ ਕੀਤੀ ਗਈ ਆ। ਤਾਂ ਦੱਸਦੀ ਕਿ ਦੋਸ਼ੀਆਂ ਨੂੰ ਜਿਹੜੀ ਸਜ਼ਾ ਦਿੱਤੀ ਜਾਂਦੀ ਸੀ, ਮੌਤ ਦੀ ਸਜ਼ਾ ਜਿਹੜੀ ਕਿ ਦਿੱਤੀ ਜਾਂਦੀ ਸੀ, ਉਸ ਸਜ਼ਾ ਨੂੰ ਬਦਲਣ ਦੀ ਅਪੀਲ ਹੈ ਜਿਹੜੀ ਕੀਤੀ ਗਈ ਹੈ, ਪਰ ਕੇਂਦਰ ਸਰਕਾਰ ਹੈ ਜੋ ਕਿ ਇਸ ਸਜ਼ਾ ਨੂੰ ਬਦਲਣ ਦੇ ਵਿੱਚ ਮਨਜ਼ੂਰ ਹੈ ਜਿਹੜੀ ਨਹੀਂ ਹੋ ਰਹੀ। ਤਾਂ ਦੱਸ ਦਈਏ ਕਿ ਸੁਣਵਾਈ ਦੌਰਾਨ ਇਹ ਸੁਝਾਅ ਜਿਹੜਾ ਕਿ ਦਿੱਤਾ ਗਿਆ ਸੀ ਕਿ ਦੋਸ਼ੀ ਫਾਂਸੀ ਜਾਂ ਫਿਰ ਜ਼ਹਿਰ ਦੀ ਸਜ਼ਾ, ਜਿਨ੍ਹਾਂ ਦੋਵਾਂ ਵਿੱਚੋਂ ਕੋਈ ਇੱਕ ਚੁਣ ਸਕਦਾ ਤੇ ਜੋ ਵੀ ਸਜ਼ਾ ਦੋਸ਼ੀ ਚੁਣੇਗਾ ਉਸ ਨੂੰ ਉਹੀ ਸਜ਼ਾ ਜਿਹੜੀ ਕਿ ਦਿੱਤੀ ਜਾਵੇਗੀ। ਹਾਲਾਂਕਿ ਕੇਂਦਰ ਨੇ ਹਲਫਨਾਮਾ ਦਾਇਰ ਕਰਕੇ ਇਹ ਕਿਹਾ ਕਿ ਇਸ ਤਰ੍ਹਾਂ ਕਰਨਾ ਜਿਹੜਾ ਕਿ ਉਹ ਸੰਭਵ ਨਹੀਂ ਹੋਵੇਗਾ ਤੇ ਉਸ ਦੇ ਉੱਪਰ ਅਦਾਲਤ ਦੇ ਵੱਲੋਂ ਨਾਰਾਜ਼ਗੀ ਵੀ ਹੈ ਜਿਹੜੀ ਕਿ ਜਤਾਈ ਗਈ ਹੈ। ਤਾਂ ਇਸ ਮਾਮਲੇ ਦੀ ਜਿਹੜੀ ਸੁਣਵਾਈ ਹੈ ਉਹ ਗਿਆਰਾਂ ਨਵੰਬਰ ਨੂੰ ਹੋਵੇਗੀ। ਪਰ ਦੱਸ ਦਈਏ ਕਿ ਪਟੀਸ਼ਨ ਦੇ ਵਿੱਚ ਮੰਗ ਕੀਤੀ ਗਈ ਕਿ ਫਾਂਸੀ ਦੀ ਜਗ੍ਹਾ ਮੌਤ ਦੀ ਸਜ਼ਾ ਜਿਹੜੀ ਕਿ ਜ਼ਹਿਰ ਦਾ ਇੰਜੈਕਸ਼ਨ ਲਗਾ ਕੇ ਦਿੱਤੀ ਜਾਵੇ, ਕਿਉਂਕਿ ਇਸ ਤਰੀਕੇ ਦੇ ਨਾਲ ਜਿਹੜੀ ਮੌਤ ਹੈ ਉਹ ਕੁਝ ਮਿੰਟਾਂ ਦੇ ਵਿੱਚ ਹੀ ਹੋ ਜਾਂਦੀ ਹੈ। ਤਾਂ ਪਟੀਸ਼ਨ ਦੇ ਵਿੱਚ ਮੰਗ ਕੀਤੀ ਗਈ ਸੀ ਕਿ ਫਾਂਸੀ ਦੀ ਜਗ੍ਹਾ ਮੌਤ ਦੀ ਸਜ਼ਾ ਜਿਹੜੀ ਕਿ ਜ਼ਹਿਰ ਦਾ ਇੰਜੈਕਸ਼ਨ ਲਗਾ ਕੇ ਦਿੱਤੀ ਜਾਵੇ, ਕਿਉਂਕਿ ਇਸ ਤਰੀਕੇ ਦੇ ਨਾਲ ਜਿਹੜੀ ਮੌਤ ਹੈ ਉਹ ਕੁਝ ਮਿੰਟਾਂ ਦੇ ਵਿੱਚ ਹੀ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਇਹ ਜਿਹੜੀ ਜਨਹਿਤ ਪਟੀਸ਼ਨ ਹੈ ਵਕੀਲ ਮਿਸ਼ਰਾ ਮਲਹੋਤਰਾ ਦੇ ਵੱਲੋਂ ਦਾਇਰ ਕੀਤੀ ਗਿਆ। ਜੀ ਹਾਂ, ਤੇ ਪਟੀਸ਼ਨ ਦੇ ਵਿੱਚ ਇਹ ਕੁਝ ਆ ਜਿਹੜਾ ਕਿ ਲਿਖਿਆ ਗਿਆ।